Lok Awaz Sukhdev Singh ਅ, ਇਸ ਵਕਤ ਅੱਜ ਗੱਲ ਕਰਦੇ ਹਾਂ ਜੰਡਿਆਲਾਗੁਰੂ ਟੋਲ ਪਲਾਜ਼ੇ ਦੇ ਉੱਤੇ ਆਮ ਲੋਕਾਂ ਦੀ ਸੁਰੱਖਿਆ ਵਾਸਤੇ ਜਿਹੜਾ ਇਹਦੇ ਤੇ ਸਾਈਡਾਂ ਵਾਲੀਆਂ ਰਸਤੇ ਆ, ਦੋਨਾਂ ਸਾਈਡਾਂ ਦੇ ਦੋਨਾਂ ਸਾਈਡਾਂ ਦੇ ਰਸਤੇ ਆ ਤੇ ਆ ਟੋਲ ਪਲਾਜ਼ਾ ਜੰਡਿਆਲਾਗੁਰੂ ਅੰਮ੍ਰਿਤਸਰ, ਜੰਡਿਆਲਾਗੁਰੂ ਡਿਸਟ੍ਰਿਕਟ ਅੰਮ੍ਰਿਤਸਰ, ਤੇ ਆਹ ਹਾਲ ਆ ਕਿ ਕੀ ਇਹਨਾਂ ਕੋਲ ਜਿਹੜਾ ਫੰਡ ਦੀ ਕਮੀ ਹੈਗੀ ਆ ਇਹਨਾਂ ਕੋਲ? ਟੋਲ ਪਲਾਜ਼ੇ ਦੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਆਮ ਲੋਕਾਂ ਨੂੰ ਸੁਰੱਖਿਆ ਦੇਣੀ, ਤੇ ਇਹ ਕਿਸੇ ਦੀ ਵੀ ਜਾਨ ਦਾ ਖੌਅ ਬਣ ਸਕਦਾ। ਰਾਤ ਬਰਾਤੇ ਕੋਈ ਵੀ ਜ- ਅਣਜਾਣ ਬੰਦਾ ਜਦੋਂ ਲੰਘੇਗਾ, ਹਾਦਸਾ ਵਾਪਰ ਸਕਦਾ, ਇਹਦੇ ਨਾਲ ਜਾਨੀ ਜਾਂ ਮਾਲੀ ਨੁਕਸਾਨ ਹੋ ਸਕਦਾ। ਇਹ ਟੋਲ ਪਲਾਜ਼ਾ ਜੰਡਿਆਲਾਗੁਰੂ ਅੰਮ੍ਰਿਤਸਰ, ਤੇ ਇੱਥੇ ਜਿਹੜੇ ਅਧਿਕਾਰੀ ਆ, ਮੈਂ ਕਾਫੀ ਦਿਨਾਂ ਤੋਂ ਇਸ ਨੂੰ ਵੇਖ ਰਿਹਾ ਆ, ਇਹ ਇਸੇ ਤਰ੍ਹਾਂ ਹੀ ਇੱਥੇ ਵੱਡੇ ਖੱਡੇ ਮਾਰੇ ਆ, ਟੋਏ ਪਏ ਆ ਤੇ ਕੋਈ ਸੁਰੱਖਿਆ ਨਹੀਂ। ਇੱਥੇ ਵੀ ਕੋਈ ਆਏਗਾ ਤੇ ਕੰਮ ਦੀ ਉਸਾਰੀ ਕਹਿੰਦੇ ਹੋ ਰਹੀ ਆ, ਜਦੋਂ ਕਿ ਕੰਮ ਦੀ ਉਸਾਰੀ ਕੋਈ ਨਹੀਂ ਹੋ ਰਹੀ, ਕੰਮ ਦੀ ਉਸਾਰੀ ਰੋਕੀ ਹੋਈ ਆ ਇਹਨਾਂ ਨੇ। ਮਤਲਬ ਇੱਥੋਂ ਕੱਢ ਕੇ ਕੋਈ ਕੰਮ ਦੀ ਅੱਗੇ ਕੋਈ ਉਸਾਰੀ ਨਹੀਂ ਚੱਲ ਰਹੀ। ਇਹ ਟੋਇਆ ਪੁੱਟ ਕੇ ਹੀ ਰੋਕਿਆ ਤੇ ਇਹ ਲਿਖਿਆ ਜੀ ਕੰਮ ਦੀ ਉਸਾਰੀ ਅਧੀਨ। ਉਸਾਰੀ ਅਧੀਨ ਤੇ ਹੁੰਦਾ ਕੰਮ ਚੱਲਦਾ ਹੋਵੇ ਤੇ ਇਹਨੂੰ ਮਤਲਬ ਜਲਦੀ ਮੁਕੰਮਲ ਕਰਨਾ, ਤੇ ਇੱਥੇ ਤੇ ਐਮਰਜੈਂਸੀ ਵਰਕ ਆ। ਲੋਕ ਹਿੱਤ ਦੀ ਕੋਈ ਗੱਲ ਨਹੀਂ ਟੋਲ ਪਲਾਜ਼ਾ ਦੇ ਉੱਤੇ। ਆਮ ਲੋਕਾਂ ਲਈ ਇਹ ਵੱਡਾ ਖਤਰਾ ਬਣ ਸਕਦਾ। ਮੋਟਰਸਾਈਕਲ ਆਉਂਦੇ ਆ, ਜਾਂਦੇ ਆ, ਤੇ ਇਹਦੇ ਉੱਤੇ ਇਹ ਵੱਡੀ ਖਤਰੇ ਦੀ ਘੰਟੀ ਆ ਜਿਹੜੀ ਇਹ, ਤੇ ਇਹਦੇ ਉੱਤੇ ਜ਼ਿੰਮੇਵਾਰੀ ਬਣਦੀ ਆ ਅਧਿਕਾਰੀਆਂ ਦੀ। ਜੇਕਰ ਕੋਈ ਹਾਦਸਾ ਇੱਥੇ ਵਾਪਰਦਾ, ਕੋਈ ਗੱਲ ਹੁੰਦੀ ਆ, ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ, ਤੇ ਟੋਲ ਪਲਾਜ਼ਾ ਤੇ ਇਹ ਅਧਿਕਾਰੀ ਜਿਹੜੇ ਇੱਥੋਂ ਦੇ ਜ਼ਿੰਮੇਵਾਰ ਆ, ਉਹ ਹਾ ਸਾਰੇ ਹਰਜਾਨੇ ਦੇ ਜ਼ਿੰਮੇਵਾਰ ਹੋਣਗੇ ਤੇ ਉਹਨਾਂ ਦੇ ਉੱਤੇ ਜਿਹੜਾ ਬਣਦਾ ਕੇਸ ਆ ਰੋਡ ਸੁਰੱਖਿਆ ਦੇ ਤਹਿਤ, ਜੇਕਰ ਹਾਦਸਾ ਹੁੰਦਾ ਤੇ ਉਹਨਾਂ ਦੇ ਖਿਲਾਫ ਕੇਸ ਜਿਹੜਾ ਉਹ ਦਰਜ ਹੋ ਸਕਦਾ। ਕਰਕੇ ਇਹਨਾਂ ਨੇ ਮਤਲਬ ਬਹੁਤ ਵੱਡੀ ਇਸ ਦੀ ਅਣਗਹਿਲੀ ਆ ਇਹਦੇ ਉੱਤੇ। ਆ ਤੁਸੀਂ ਇੱਕ ਮਿੰਟ, ਆ ਤੁਸੀਂ ਦੱਸਿਓ ਇਹ ਜਰਾ ਕਿ ਆਹ ਆਪਣੀ ਸੁਰੱਖਿਆ ਹੈਗੀ ਇਹਦੀ ਕੋਈ ਆਹ ਟੋਲ ਪਲਾਜ਼ੇ ਦੀ ਜਿਹੜਾ ਆਪਾਂ ਇਹ ਕਰ ਰਹੇ?
ਨਹੀਂ ਜੀ।
ਕੋਈ ਇਹ ਖੱਡਾ ਕਿੱਦਾਂ ਦਾ ਖਤਰਨਾਕ ਹੈ ਜਾਂ ਮਤਲਬ ਸੁਰੱਖਿਆ ਵਾ ਇਹ?
ਖਤਰਨਾਕ ਆ ਜੀ।
ਆ ਤੁਸੀਂ ਦੱਸਿਓ ਇਹ ਖੱਡੇ ਬਾਰੇ।
ਇਹ ਸੁਰੱਖਿਆ ਕਿੰਨੀ ਕੁ ਟੋਲ ਪਲਾਜ਼ੇ ਦੀ ਅੰਦਰ?
ਨਹੀਂ, ਸੁਰੱਖਿਆ ਤੇ ਕੋਈ ਵੀ ਨਹੀਂ ਹੈ। ਇਹ ਤੇ ਆਉਂਦੇ ਜਾਂਦੇ ਨੂੰ ਸੱਟ ਲੱਗ ਸਕਦੀ ਹੈ।
ਬਹੁਤ ਇਹਨਾਂ ਦੀ ਵੱਡੀ ਅਣਗਹਿਲੀ ਆ ਤੇ ਆਮ ਲੋਕਾਂ ਲਈ ਇਹ ਖਤਰਾ ਆ। ਕਿਸੇ ਵੀ ਮੋਟਰਸਾਈਕਲ ਵਾਲੇ ਦਾ ਇੱਥੇ ਜਾਨੀ ਜਾਂ ਮਾਲੀ ਨੁਕਸਾਨ ਹੋ ਸਕਦਾ। ਸੋ ਟੋਲ ਪਲਾਜ਼ੇ ਦੀ ਲਾਪਰਵਾਹੀ ਆ ਤੇ ਇਹਨੂੰ ਜਲਦੀ ਜਿਹੜਾ ਆ ਉਹ ਮੁਕੰਮਲ ਕਰਨਾ ਚਾਹੀਦਾ।